ਚਾਟੀ ਵਿੱਚ ਮਧਾਣੀ ਕਿਤੇ ਹੁਣ ਪੈਂਦੀ ਨਾ, ਪੈਂਦੀ ਨਾ, ਚਾਟੀ ਵਿੱਚ ਮਧਾਣੀ ਕਿਤੇ ਹੁਣ ਦਿਸਦੀ ਨਾ। ਸਮੇਂ ਸਮੇਂ ਦੀ ਗੱਲ ਹੈ ਮਿੱਤਰੋ, ਸਮਾਂ ਕਦੋਂ ਹੱਥ ਆਉਂਦਾ ਹੈ। ਸਮੇਂ ਸਮੇਂ ਦੀ ਗੱਲ ਹੈ ਮਿੱਤਰੋ, ਸਮਾਂ ਕਦੋਂ ਹੱਥ ਆਉਂਦਾ ਹੈ। ਚਾਰ ਵਜੇ ਉੱਠ ਵੱਡੇ ਤੜਕੇ ਕੌਣ ਭਲਾ ਹਲ ਵਾਹੁੰਦਾ ਹੈ। ਔਰਤ ਨੇ ਵੀ ਬੁਣਨੀ ਛੱਡਤੀ ਵਿੱਚ ਘਰਾਂ ਦੇ ਤਾਣੀ, ਕਿਤੇ ਹੁਣ ਦਿਸਦੀ ਨਾ, ਦਿਸਦੀ ਨਾ, ਚਾਟੀ ਵਿੱਚ ਮਧਾਣੀ ਕਿਤੇ ਹੁਣ ਪੈਂਦੀ ਨਾ, ਪੈਂਦੀ ਨਾ, ਚਾਟੀ ਵਿੱਚ ਮਧਾਣੀ ਕਿਤੇ ਹੁਣ ਦਿਸਦੀ ਨਾ। ਭਲੇ ਵੇਲੇ ਸੀ ਪਹਿਲਾਂ ਵਾਲੇ, ਇੱਜ਼ਤਾਂ ਅਣਖਾਂ ਹੁੰਦੀਆਂ ਸੀ। ਭਲੇ ਵੇਲੇ ਸੀ ਪਹਿਲਾਂ ਵਾਲੇ, ਇੱਜ਼ਤਾਂ ਅਣਖਾਂ ਹੁੰਦੀਆਂ ਸੀ। ਵਿਸ਼ਵਾਸ ਤਾਂ ਇੱਥੋਂ ਤੱਕ ਹੁੰਦਾ ਸੀ, ਇੱਕ ਹੱਥ ਦੇ ਵਿੱਚ ਕੁੰਜੀਆਂ ਸੀ। ਵਿਸ਼ਵਾਸ ਤਾਂ ਇੱਥੋਂ ਤੱਕ ਹੁੰਦਾ ਸੀ, ਇੱਕ ਹੱਥ ਦੇ ਵਿੱਚ ਕੁੰਜੀਆਂ ਸੀ। ਵੰਡ ਛਕਣ ਦੇ ਸੰਸਕਾਰ ਨਾ ਵੰਡ ਹੁੰਦੀ ਸੀ ਕਾਣੀ, ਕਿਤੇ ਹੁਣ ਦਿਸਦੀ ਨਾ, ਦਿਸਦੀ ਨਾ, ਚਾਟੀ ਵਿੱਚ ਮਧਾਣੀ ਕਿਤੇ ਵੀ ਪੈਂਦੀ ਨਾ, ਪੈਂਦੀ ਨਾ, ਚਾਟੀ ਵਿੱਚ ਮਧਾਣੀ ਕਿਤੇ ਹੁਣ ਦਿਸਦੀ ਨਾ। ਜਾਨ ਹੁੰਦੀ ਸੀ ਵਿੱਚ ਸਰੀਰਾਂ, ਤਕੜੇ ਹੁੰਦੇ ਜੇਰੇ ਸੀ। ਜਾਨ ਹੁੰਦੀ ਸੀ ਵਿੱਚ ਸਰੀਰਾਂ, ਤਕੜੇ ਹੁੰਦੇ ਜੇਰੇ ਸੀ। ਕੰਮ ਸਵਾਣੀ ਕਰ ਲੈਂਦੀ ਸੀ ਉੱਠ ਕੇ ਮੂੰਹ ਹਨੇਰੇ ਜੀ। ਹੁਣ ਤਾਂ ਵੱਡੇ ਵੇਲੇ ਉੱਠਦੀ, ਕੀ ਨਿਆਣੀ ਕੀ ਸਿਆਣੀ, ਕਿਤੇ ਹੁਣ ਦਿਸਦੀ ਨਾ, ਦਿਸਦੀ ਨਾ, ਚਾਟੀ ਵਿੱਚ ਮਧਾਣੀ ਕਿਤੇ ਹੁਣ ਪੈਂਦੀ ਨਾ, ਪੈਂਦੀ ਨਾ, ਚਾਟੀ ਵਿੱਚ ਮਧਾਣੀ ਕਿਤੇ ਹੁਣ ਦਿਸਦੀ ਨਾ। ਚਿੜੀਆਂ ਚੀਂ ਚੀਂ ਕਰਦੀਆਂ ਸੀ ਜਦ ਬੋਲਦੀ ਘੁੱਗੀ ਗਿਟਾਰ ਕੋਈ। ਚਿੜੀਆਂ ਚੀਂ ਚੀਂ ਕਰਦੀਆਂ ਸੀ ਜਦ ਬੋਲਦੀ ਘੁੱਗੀ ਗਿਟਾਰ ਕੋਈ। ਕੰਨਾਂ ਵਿੱਚ ਰਸ ਘੁਲ ਜਾਂਦਾ ਜਿਉਂ ਗਾਉਂਦਾ ਹੋਵੇ ਕਲਾਕਾਰ ਕੋਈ। ਦੱਦਾ ਹੂਰੀਆ ਸੱਚ ਕਹਿੰਦਾ, ਮਨ ਘੜਤ ਨਾ ਕੋਈ ਕਹਾਣੀ, ਕਿਤੇ ਹੁਣ ਦਿਸਦੀ ਨਾ, ਦਿਸਦੀ ਨਾ, ਚਾਟੀ ਵਿੱਚ ਮਧਾਣੀ ਕਿਤੇ ਹੁਣ ਪੈਂਦੀ ਨਾ, ਪੈਂਦੀ ਨਾ, ਚਾਟੀ ਵਿੱਚ ਮਧਾਣੀ ਕਿਤੇ ਹੁਣ ਦਿਸਦੀ ਨਾ।